ਬੱਲੇ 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 ਬੱਲੇ,
ਹਾਏ ਮੇਰੇ ਰੱਬਾ, ਇੱਥੇ ਰੱਖ, ਇੱਥੇ ਰੱਖ।
ਉਹ ਬਣ ਗਿਆ।
ਲੈ ਵੀ ਦਿਲਬਾਗ ਸਿਆ, ਐ ਲੱਗਦਾ ਜਿਵੇਂ ਕੁਸ਼ਤੀ ਹੋ ਰਹੀ ਹੋਵੇ। ਲੈ ਵੀ ਗੁਰਜੰਟ ਜੰਟੂ ਵੇਖ ਸਾਹਮਣੇ, ਆਹ ਮੁੰਡਾ ਖੁੱਤੀਆਂ ਪਾਈ ਜਾਂਦਾ। ਪਿਆਰ ਮਾਰ ਦਿਓ ਮੇਰੀ ਸਾਧ ਸੰਗਤ ਜੀ।
ਓ ਚਾਪਾ ਲਾਦਾ, ਪਰ ਸੰਗਤ ਨੂੰ ਬੇਨਤੀ, ਗਰਾਊਂਡ 'ਚ ਨਹੀਂ ਹੁਣ ਅਖਾੜਾ ਬਣਿਆ, ਪਿਛਲੀ ਵਾਰ ਵਾਲੀ ਨਹੀਂ ਕਰਨੀ। ਇਹ ਸੰਗਤ ਨੂੰ ਬੇਨਤੀ, ਆਪਾਂ ਤੁਹਾਡਾ ਮਾਣ ਵਧਾਉਣੇ ਆ, ਤੁਸੀਂ ਰੱਬ ਦਾ ਰੂਪ ਆ। ਲਓ ਕਬੱਡੀ ਪੈ ਗਈ, ਕਹਿੰਦੇ ਰਾਜੋ ਕੇ ਪਿੰਡ ਆ, ਰਾਜੋ ਕੇ ਪਿੰਡ ਦੀਆਂ ਗੱਲਾਂ ਵੱਡੀਆਂ ਹੱਦ ਸਰਦਾ ਬਾਰਡਰ ਦਾ ਏਰੀਆ, ਪਰ ਕਹਿੰਦੇ ਇਧਰਲੇ ਪਾਸੇ ਬੁਲਟ ਦੇ ਨਾਲ ਮਾਨਿਆ ਸਰਮਾਨਿਆ ਪ੍ਰਵੀਨ ਟਰਾਈ ਕਰ।
ਬਟਾਲੇ ਸ਼ਹਿਰ ਦੇ ਲਾਗੇ ਕਰਕੇ ਵਸਿਆ ਹੋਇਆ ਪਿੰਡ ਹੈ ਜੌ ਲੰਗਲ, ਜਿੱਥੋਂ ਦੇ ਇਸ ਗੱਭਰੂ ਨੇ ਪਾਈ ਹੋਈ ਰੇਡ। ਗੋਰਾ ਨਿਸ਼ੋਰ ਰੰਗ ਹੈ ਮੁੰਡੇ ਦਾ ਤੇ ਟੱਕਰ ਸੰਧਵਾਂ ਵਾਲੇ ਗੋਲੇ ਦੇ ਨਾਲ ਹੋਈ ਹੈ। ਪਰ 5100 ਡਾਲਰ ਦੀਆਂ ਤਿੰਨ ਰੇਡਾਂ ਪਾ ਕੇ ਦੁਨੀਆ ਵਿੱਚ ਵੱਖਰਾ ਮੁਕਾਮ ਪੈਦਾ ਕੀਤਾ ਹੈ। ਪ੍ਰਤਾਪ ਸਿੰਘ ਤਾਬਾ ਸੁਰ ਸਿੰਘ ਵਾਲਾ ਵੱਡਾ ਸਨਮਾਨ ਹੋਇਆ ਹੈ ਟਰੈਕਟਰ ਦੇ ਨਾਲ। ਸਤਿਕਾਰਯੋਗ ਹੈ ਸਾਡਾ ਵੀਰ ਬਿੱਲਾ ਗਿੱਲ ਦੀਨੇਵਾਲ, ਜਿਸ ਭਰਾ ਨੇ
ਇਸ ਨਗਰ ਵਿੱਚ, ਇਸ ਗਰਾਊਂਡ ਵਿੱਚ ਔਰ ਮਾਣ ਆ ਸਾਡੀ ਖੇਡ ਕਬੱਡੀ ਦਾ। ਰਾਜਾ ਪੱਧਰੀ ਜੀ ਵੀ ਪਹੁੰਚ ਚੁੱਕੇ ਆ, ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ। ਜਿੰਨੇ ਖਿਡਾਰੀ ਆ ਰਹੇ ਸਾਰਿਆਂ ਦੇ ਆਪਾਂ ਜਿਹੜਾ ਆਦਰ ਮਾਣ ਕਰਕੇ ਸਰਨਾਵੇਂ ਦੱਸ ਕੇ ਸਾਰੇ ਖਿਡਾਰੀਆਂ ਦੇ। ਲਵੀ ਸਿੰਘ ਪੁਰਗਿਆ ਜਰੂਰ ਸਾਰੇ ਖਿਡਾਰੀਆਂ ਬਾਰੇ ਜਿਹੜੀ ਆਪਾਂ ਜਾਣਕਾਰੀ ਸਾਂਝੀ ਕਰਕੇ, ਸਾਰੇ ਖਿਡਾਰੀਆਂ ਦਾ ਧੰਨਵਾਦ ਕਰਕੇ, ਸੰਗਤ ਦਾ ਧੰਨਵਾਦ ਕਰਕੇ, ਮਹਾਂਪੁਰਸ਼ਾਂ ਦਾ ਕੋਟਨ ਕੋਟ ਧੰਨਵਾਦ। 12ਵੇਂ ਜਾਨਸ਼ੀਨ ਸ੍ਰੀ ਮਾਨ ਸੰਤ ਬਾਬਾ।
ਅੱਜ ਨਗਰ ਸੁਰ ਸਿੰਘ ਦੇ ਸਥਾਨਕ ਇਤਿਹਾਸਿਕ ਗੁਰਦੁਆਰਾ ਛੇਵੀਂ ਪਾਤਸ਼ਾਹੀ ਸ੍ਰੀ Guru Hargobind Sahib Ji ਵਿਖੇ ਸੰਪਰਦਾਇ ਦਲ ਬਾਬਾ ਬਿਧੀ ਚੰਦ ਜੀ ਦੇ ਮੁਖੀ ਬਾਬਾ ਬਿਧੀ ਚੰਦ ਜੀ ਦੇ 12ਵੇਂ ਜਾਨਸ਼ੀਨ ਬਾਬਾ ਅਵਤਾਰ ਸਿੰਘ ਸੁਰਸਿੰਘ ਵਾਲਿਆਂ ਦੀ ਦੇਖ ਰੇਖ ਵਿੱਚ ਸ਼ਰਧਾ ਦੇ ਨਾਲ ਮਨਾਇਆ ਗਿਆ। ਇਸ ਮੌਕੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਅਤੇ ਇਸ ਉਪਰੰਤ ਦੀਵਾਨ ਹਾਲ ਵਿੱਚ ਵਿਸ਼ਾਲ ਦੀਵਾਨ ਸਜਾਏ ਗਏ, ਜਿਸ ਵਿੱਚ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੇ ਹਾਜ਼ਰੀ ਭਰੀ। ਇਸ ਮੌਕੇ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਅਤੇ ਹੋਰਨਾਂ ਸਿੱਖ ਸ਼ਖਸੀਅਤਾਂ ਨੇ ਵੀ ਸੰਗਤ ਦੇ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਪਾਈ ਅਤੇ ਰਾਗੀ ਜਥੇ ਅਤੇ ਕਵੀਸ਼ਰੀ ਜਥਿਆਂ ਅਤੇ ਬਾਬਾ ਬਿਧੀ ਚੰਦ ਜੀ ਦੇ ਗੁਰਮਤਿ ਸੰਗੀਤ ਵਿਦਿਆਲਿਆਂ ਦੇ ਵਿਦਿਆਰਥੀਆਂ ਨੇ ਇਲਾਹੀ ਬਾਣੀ ਦਾ ਕੀਰਤਨ ਕੀਤਾ।
ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਜਦੋਂ ਸੁਰ ਸਿੰਘ ਨਗਰ ਭਾਈ ਭਾਗਮਲ ਸੰਗਤਾਂ ਦੀ ਬੇਨਤੀ ਨੂੰ ਪ੍ਰਵਾਨ ਕਰਕੇ ਸਤਿਗੁਰੂ ਜੀ ਨੇ, Guru Hargobind Sahib Ji ਨੇ ਚਰਨ ਪਾਏ ਔਰ ਸਤਿਗੁਰੂ ਜੀ ਦੀ ਭੇਟਾ ਭਾਗਮਲ ਸ਼ਾਹੂਕਾਰ ਸੀ, ਜਿਸ ਨੇ ਮਹਿਲ ਤੇ ਜ਼ਮੀਨ ਅਰਦਾਸ ਕਰਵਾਈ। ਔਰ ਸਤਿਗੁਰੂ ਜੀ ਇੱਥੇ ਕਈ ਦਿਨ ਮਹਾਰਾਜ ਸਾਹਿਬ ਜੀ ਸੰਗਤਾਂ ਨੂੰ ਦਰਸ਼ਨ ਦਿੰਦੇ ਰਹੇ, ਦਰਸ਼ਨ ਉਪਦੇਸ਼ ਬਖਸ਼ਿਆ ਔਰ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨ ਪਾਉਣ ਦੀ ਖੁਸ਼ੀ ਵਿੱਚ ਇਹ ਸਾਲਾਨਾ ਜੋੜ ਮੇਲਾ ਨਗਰ ਸੁਰ ਸਿੰਘ ਵਿਖੇ ਸੰਪਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਹੈੱਡਕੁਆਟਰ ਸਥਾਨ ਤੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਹਰ ਸਾਲ ਹੀ ਇਹ ਪੁਰਾਤਨ ਸਮੇਂ ਤੋਂ ਲੈ ਕੇ ਇਹ ਜੋੜ ਮੇਲਾ ਮਨਾਇਆ ਜਾਂਦਾ, ਜਿਸ ਵਿੱਚ ਸਾਰਾ ਹੀ ਗੁਰੂ ਕਾ ਖਾਲਸਾ ਪੰਥ, ਦੋਵੇਂ ਦਲਾਂ ਪੰਥਾਂ ਦੇ ਸਹਿਤ ਮਹਾਂਪੁਰਸ਼ ਸੰਪਰਦਾਵਾਂ ਦੇ ਮੁਖੀ ਸਾਹਿਬਾਨ ਔਰ ਤਰਨਾ ਦਲ ਬਾਬਾ ਬਕਾਲਾ ਸਾਹਿਬ ਜੀ ਦੇ ਮੁਖੀ ਬਾਬਾ ਗੱਜਣ ਸਿੰਘ ਸਾਹਿਬ ਜੀ ਵਿਸ਼ੇਸ਼ ਕਰਕੇ ਦਲ ਸਹਿਤ ਹਾਜ਼ਰੀਆਂ ਭਰ ਰਹੇ ਨੇ। ਸ਼ਹੀਦੀ ਬਾਗ ਅਨੰਦਪੁਰ ਸਾਹਿਬ ਵਾਲੇ ਬਾਬਾ ਗੁਰਦੇਵ ਸਿੰਘ ਜੀ ਔਰ ਸਮੂਹ ਦਲਾਂ ਪੰਥਾਂ ਦੇ ਜਥੇਦਾਰ ਸਾਹਿਬਾਨ, ਮਹਾਰਾਜ ਦੇ ਤਖਤ ਸਾਹਿਬਾਨਾਂ ਜੀ ਦੇ, ਦਰਬਾਰ ਸਾਹਿਬ ਜੀ ਦੇ, ਉਹਨਾਂ ਨੇ ਵੀ ਸੰਗਤਾਂ ਦੇ ਦਰਸ਼ਨ ਕਰਦਿਆਂ, ਗੁਰੂ ਸ਼ਬਦ ਦੇ ਨਾਲ ਜੋੜਦਿਆਂ ਸੰਗਤਾਂ ਨੂੰ ਪ੍ਰੇਰਿਤ ਕੀਤਾ। ਔਰ ਸਤਿਗੁਰੂ ਜੀ ਦਾ ਅੱਜ ਨਾਲ ਹੀ ਇਸ ਪਾਵਨ ਦਿਹਾੜੇ ਤੇ ਸਤਿਗੁਰੂ ਜੀ ਦਾ ਪਾਵਨ ਪਵਿੱਤਰ ਦਿਹਾੜਾ ਗੁਰਤਾ ਗੱਦੀ ਗੁਰਪੁਰਬ ਵੀ ਹੈ ਸ੍ਰੀ Guru Hargobind Sahib Ji ਦਾ। ਸਮੂਹ ਸੰਗਤਾਂ ਨੂੰ ਸੰਪਰਦਾਇ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਵੱਲੋਂ ਲੱਖ ਲੱਖ ਵਧਾਈਆਂ ਹੋਣ ਔਰ ਆਏ ਸਾਰੇ ਮਹਾਂਪੁਰਸ਼, ਸੰਪਰਦਾਵਾਂ, ਸਮੂਹ ਸੰਗਤਾਂ ਨੂੰ ਜੀ ਆਇਆਂ ਨੂੰ, ਜੀ ਆਇਆਂ ਨੂੰ। ਔਰ ਅੱਜ ਵੀ ਅੰਮ੍ਰਿਤ ਸੰਚਾਰ ਹੋਇਆ ਸੀ ਪੰਜਾਂ ਪਿਆਰਿਆਂ ਦੁਆਰਾ, ਅੰਮ੍ਰਿਤ ਬੁਲਾਕੀਆਂ ਨੂੰ ਅੰਮ੍ਰਿਤ ਛਕਾਇਆ ਗਿਆ ਔਰ ਕੱਲ੍ਹ ਵੀ ਅੰਮ੍ਰਿਤ ਸੰਚਾਰ ਹੋਇਆ ਸੀ। ਔਰ ਉਹ ਦੋਵੇਂ ਦਿਨ ਭਾਰੀ ਜੋੜ ਮੇਲੇ ਵਿੱਚ ਸ੍ਰੀ ਅਖੰਡ ਪਾਠ ਸਾਹਿਬਾਂ ਜੀ ਦੇ ਭੋਗ ਪਾ ਕੇ ਦੀਵਾਨ ਸਜੇ ਔਰ ਅੱਜ ਵੀ ਸ੍ਰੀ ਅਖੰਡ ਪਾਠ ਸਾਹਿਬਾਂ ਜੀ ਦੇ ਭੋਗ ਪਾ ਕੇ ਦੀਵਾਨ ਸਜੇ। ਸੋ ਸਤਿਗੁਰੂ ਜੀ ਕਿਰਪਾ ਕਰਨ ਇਹ ਮਹਾਨ ਗੁਰਮਤਿ ਦੇ ਨਾਲ ਜੁੜਨ ਦੀ ਪ੍ਰੇਰਨਾ ਸਾਨੂੰ ਇਹ ਜੋੜ ਮੇਲਿਆਂ ਤੋਂ ਮਿਲਦੀ ਹੈ ਕਿ ਗੁਰੂ ਸਾਹਿਬ ਜੀ ਦੇ ਚਰਨਾਂ ਨਾਲ ਜੁੜਨਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਨਾਲ, ਗੁਰੂ ਸ਼ਬਦ ਨਾਲ ਜੁੜਨਾ ਹੈ। ਔਰ ਸਤਿਗੁਰੂ ਕਿਰਪਾ ਕਰਨ, ਜੋ ਵੀ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣੇ ਪਿਆਰਿਆਂ ਨੂੰ ਗੁਰਮਤਿ ਦੀ ਇਹ ਮਹਾਨ ਦਾਤ ਗੁਰਬਾਣੀ ਦੀ ਮਹਾਰਾਜ ਸਾਹਿਬ ਜੀ ਨੇ ਗੁਰੂ ਸ਼ਬਦ ਨਾਲ ਜੁੜਨ ਦੀ ਮਹਾਰਾਜ ਸਾਹਿਬ ਜੀ ਨੇ ਆਗਿਆ ਕੀਤੀ ਹੈ। ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਾਹਿਬ ਜੀ ਕਿਰਪਾ ਕਰਨ। ਇਸੇ ਤਰ੍ਹਾਂ ਹੀ ਗੁਰੂ ਕਾ ਖਾਲਸਾ ਪੰਥ ਚੜ੍ਹਦੀ ਕਲਾ ਦੇ ਨਾਲ ਗੁਰੂ ਸਾਹਿਬ ਜੀ ਦੇ ਜੋੜ ਮੇਲੇ ਮਨਾ ਕੇ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਰਹਿਣ। ਇਸੇ ਤਰ੍ਹਾਂ ਹੀ ਸਾਰੀਆਂ ਸੰਗਤਾਂ ਜੋੜ ਮੇਲੇ ਵਿੱਚ ਹਾਜ਼ਰੀਆਂ ਭਰਦਿਆਂ ਜਿੱਥੇ ਜਿੱਥੇ ਵੀ ਸੇਵਾਵਾਂ ਦੇ ਕਾਰਜ ਸੰਗਤਾਂ ਨੇ ਪ੍ਰੇਮ ਨਾਲ ਕੀਤੇ, ਸਭ ਦਾ ਧੰਨਵਾਦ। ਦੇਸ਼ ਵਿਦੇਸ਼ ਦੀਆਂ ਸਮੂਹ ਸੰਗਤਾਂ ਨੂੰ ਬੇਅੰਤ ਬੇਅੰਤ ਵਧਾਈਆਂ। ਅੱਗੇ ਵਾਸਤੇ ਸਤਿਗੁਰੂ ਜੀ ਆਪਦੀ ਸੇਵਾ ਦਾ ਬਲ ਬਖਸ਼ਣ, ਚੜ੍ਹਦੀ ਕਲਾ ਬਖਸ਼ਣ ਆਪਦੇ ਗੁਰੂ ਖਾਲਸੇ ਪੰਥ ਦੀ। ਹੁਣ ਮਹੱਲੇ ਖੇਡੇ ਜਾ ਰਹੇ ਆ, ਨਾਲ ਮੱਲ ਅਖਾੜੇ ਹੋ ਰਹੇ ਆ, ਆਪ ਸੰਗਤਾਂ ਦਰਸ਼ਨ ਦਿਦਾਰੇ ਕਰ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਦਿਹਾੜਾ ਮੀਰੀ ਪੀਰੀ ਦੇ ਮਾਲਕ Guru Hargobind ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸੁਰ ਸਿੰਘ ਨਗਰ ਵਿਖੇ ਮੁਬਾਰਕ ਚਰਨ ਪਾਉਣ ਦੀ ਖੁਸ਼ੀ ਵਿੱਚ ਸਿੰਘ ਸਾਹਿਬ ਜਥੇਦਾਰ ਬਾਬਾ ਅਵਤਾਰ ਸਿੰਘ ਜੀ ਵੱਲੋਂ ਸਮੂਹ ਜਥੇਬੰਦੀਆਂ, ਸਿੱਖ ਸੰਗਤਾਂ ਦੇ ਸਹਿਯੋਗ ਨਾਲ ਬੜੀ ਭਾਵਨਾ ਸਹਿਤ ਮਨਾਇਆ ਜਾ ਰਿਹਾ ਹੈ। ਨਗਰ ਸੁਰ ਸਿੰਘ ਦੇ ਰਹਿਣ ਵਾਲੇ ਭਾਈ ਭਾਗਮਲ ਜੀ, ਜਿਨ੍ਹਾਂ ਨੇ ਸਤਿਗੁਰੂ Guru Hargobind ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਵਿਖੇ ਜਾ ਕੇ ਬੇਨਤੀ ਕੀਤੀ ਸੀ, ਮਹਾਰਾਜ ਆਪ ਕਿਰਪਾ ਕਰੋ, ਸਾਡੇ ਨਗਰ ਵਿੱਚ ਮੁਬਾਰਕ ਚਰਨ ਪਾਓ। ਜਦੋਂ ਸਤਿਗੁਰੂ ਜੀ ਮਾਝੇ ਦੀ ਫੇਰੀ ਤੇ ਆਏ ਤਾਂ ਸਤਿਗੁਰੂ ਜੀ ਪੜਾਣੇ ਨਗਰ ਤੋਂ ਸੁਰ ਸਿੰਘ ਨਗਰ ਵਿੱਚ ਆਏ। ਇੱਥੇ ਕੁਝ ਦਿਨ ਮਹਾਰਾਜ ਸਾਹਿਬ ਜੀ ਟਿਕੇ ਵੀ ਔਰ ਸਿੱਖ ਸੰਗਤਾਂ ਨੂੰ ਪਾਵਨ ਉਪਦੇਸ਼ ਦਿੱਤਾ ਅਤੇ ਸਤਿਗੁਰੂ Guru Hargobind ਸਾਹਿਬ ਜੀ ਨੇ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਸੁਪੁੱਤਰ ਬਾਬਾ ਲਾਲ ਚੰਦ ਜੀ ਨੂੰ ਬਖਸ਼ਿਸ਼ਾਂ ਦੇ ਕੇ ਇਸ ਨਗਰ ਵਿੱਚ ਭੇਜਿਆ ਸੀ ਕਿ ਜਾਓ, ਆਪ ਜੀ ਵਾਸਤੇ ਭਾਈ ਭਾਗਮਲ ਜੀ ਨੇ ਸੋਹਣੇ ਘਰ ਸੁਧਾਰੇ ਨੇ, ਉਹਨਾਂ ਦੀ ਜ਼ਮੀਨ ਹੈ, ਆਪ ਉੱਥੇ ਜਾ ਕੇ ਹੁਣ ਰਹਿਣਾ ਕਰੋ। ਭਾਈ ਲਾਲ ਚੰਦ ਜੀ ਇਸ ਨਗਰ ਵਿੱਚ ਆਏ ਤੇ ਉਦੋਂ ਤੋਂ ਇਹ ਬੰਸਾਵਲੀ ਜਿਹੜੀ ਹੈ ਮਹਾਂਪੁਰਖਾਂ ਦੀ ਚੱਲੀ ਆਉਂਦੀ ਹੈ। ਤੇ ਅੱਜ ਮਹਾਂਪੁਰਖਾਂ ਵੱਲੋਂ Guru Hargobind ਸਾਹਿਬ ਜੀ ਦੀ ਯਾਦ ਵਿੱਚ ਇਹ 3-4 ਦਿਨ ਦਾ ਜੋੜ ਮੇਲਾ ਜਿਹੜਾ ਬੜੀ ਭਾਵਨਾ ਦੇ ਸਹਿਤ ਮਨਾਇਆ ਜਾ ਰਿਹਾ ਹੈ। ਸਮੁੱਚੀਆਂ ਸਿੱਖ ਸੰਗਤਾਂ ਨੂੰ ਅੱਜ ਗੁਰਤਾ ਗੁਰਪੁਰਬ ਵੀ ਹੈ ਸਤਿਗੁਰੂ Guru Hargobind ਸਾਹਿਬ ਜੀ ਦਾ। ਗੁਰਤਾ ਗੁਰਪੁਰਬ ਦੀਆਂ, ਜੋੜ ਮੇਲੇ ਦੀਆਂ ਮਹਾਂਪੁਰਖਾਂ ਨੂੰ, ਸਿੱਖ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Tej Channel ਦੇ ਲਈ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।